ਖਾਂਬਰੇ ਡੇਰਾ ਏ, ਜਿਹਦਾ ਵਿੱਚ ਖਾਂਬਰੇ ਡੇਰਾ ਏ, ਪ੍ਰਭੂ ਯਿਸੂ ਦਾ ਦਾਸ, ਅੰਕਲ ਯੂਸਫ ਨਰੂਲਾ ਵੀ ਮੇਰਾ ਏ। ਕਿਹੜੇ ਸਾਧ ਪਖੰਡੀਆਂ ਦੀ ਗੱਲ ਕਰਦਾ, ਕਿਹੜੇ ਸਾਧ ਪਖੰਡੀਆਂ ਦੀ ਗੱਲ ਕਰਦਾ, ਕਿਹੜੇ ਧਾਗਿਆਂ ਤਵੀਤਾਂ ਦੀ ਗੱਲ ਕਰਦਾ। ਇੱਕ ਵਾਰੀ ਖਾਂਬਰੇ 'ਚ ਆ ਕੇ ਵੇਖ ਲਈਂ, ਜਿੱਥੇ ਹਾਲੇਲੂਇਆ ਵਾਲੇ ਮੈਂ ਕਿਹਾ ਨਾਅਰੇ ਲੱਗਦੇ। ਵਿਧਵਾ ਅਨਾਥਾਂ ਦੇ ਉਹ ਖਰਚ ਉਠਾਉਂਦਾ ਏ, ਖਰਚ ਉਠਾਉਂਦਾ ਏ। ਵਿਧਵਾ ਅਨਾਥਾਂ ਦੇ ਉਹ ਖਰਚ ਉਠਾਉਂਦਾ ਏ, ਖਰਚ ਉਠਾਉਂਦਾ ਏ। ਟੁੱਟੇ ਥੱਕੇ ਦਿਲਾਂ ਦੇ ਉਹ ਮੱਲ੍ਹਮ ਲਗਾਉਂਦਾ ਏ, ਮੱਲ੍ਹਮ ਲਗਾਉਂਦਾ ਏ। ਸਾਧ ਪਖੰਡੀ ਚੰਗੇ ਕਰ, ਸਾਧ ਪਖੰਡੀ ਚੰਗੇ ਕਰ ਖਾਂਬਰੇ 'ਚ ਭੰਗੜੇ ਪਵਾਉਂਦਾ ਏ, ਭੰਗੜੇ ਪਵਾਉਂਦਾ ਏ। ਕਿਹੜੇ ਧਾਗਿਆਂ ਤਵੀਤਾਂ ਦੀ ਗੱਲ ਕਰਦਾ, ਕਿਹੜੇ ਸਾਧ ਪਖੰਡੀਆਂ ਦੀ ਗੱਲ ਕਰਦਾ। ਇੱਕ ਵਾਰੀ ਖਾਂਬਰੇ 'ਚ ਆ ਕੇ ਵੇਖ ਲਈਂ, ਜਿੱਥੇ ਹਾਲੇਲੂਇਆ ਵਾਲੇ ਮੈਂ ਕਿਹਾ ਨਾਅਰੇ ਲੱਗਦੇ। ਭੂਤ ਪ੍ਰੇਤ ਯਿਸੂ ਨਾਮ 'ਚ ਭਜਾਉਂਦਾ ਏ, ਨਾਮ 'ਚ ਭਜਾਉਂਦਾ ਏ। ਭੂਤ ਪ੍ਰੇਤ ਯਿਸੂ ਨਾਮ 'ਚ ਭਜਾਉਂਦਾ ਏ, ਨਾਮ 'ਚ ਭਜਾਉਂਦਾ ਏ। ਅੰਨ੍ਹੇ, ਗੂੰਗੇ, ਬੋਲੇ, ਕੋੜ੍ਹੀ ਸ਼ੁੱਧ ਕਰਕੇ ਵਿਖਾਉਂਦਾ ਏ, ਸ਼ੁੱਧ ਕਰਕੇ ਵਿਖਾਉਂਦਾ ਏ। ਕਿਹੜੇ ਸਾਧ ਪਖੰਡੀਆਂ ਦੀ, ਕਿਹੜੇ ਸਾਧ ਪਖੰਡੀਆਂ ਦੀ, ਕਿਹੜੇ ਧਾਗਿਆਂ ਤਵੀਤਾਂ ਦੀ ਗੱਲ ਕਰਦਾ, ਕਿਹੜੇ ਧਾਗਿਆਂ ਤਵੀਤਾਂ ਦੀ ਗੱਲ ਕਰਦਾ। ਇੱਕ ਵਾਰੀ ਖਾਂਬਰੇ 'ਚ ਆ ਕੇ ਵੇਖ ਲਈਂ, ਜਿੱਥੇ ਹਾਲੇਲੂਇਆ ਵਾਲੇ ਮੈਂ ਕਿਹਾ ਨਾਅਰੇ ਲੱਗਦੇ। ਪਾਪਾਂ ਦੀ ਮਾਫ਼ੀ ਤੋਂ, ਪਾਪਾਂ ਦੀ ਮਾਫ਼ੀ ਤੋਂ, ਪਾਪਾਂ ਦੀ ਮਾਫ਼ੀ ਤੋਂ ਰੂਹ ਦਾ ਬਪਤਿਸਮਾ ਦਵਾਉਂਦਾ ਏ, ਬਪਤਿਸਮਾ ਦਵਾਉਂਦਾ ਏ। ਪਵਿੱਤਰ ਕਲਾਮ ਚੋਂ, ਪਵਿੱਤਰ ਕਲਾਮ ਚੋਂ, ਪਵਿੱਤਰ ਕਲਾਮ ਚੋਂ ਸਵਰਗੀ ਵਚਨ ਸੁਣਾਉਂਦਾ ਏ, ਵਚਨ ਸੁਣਾਉਂਦਾ ਏ। ਕਿਹੜੇ ਸਾਧ ਪਖੰਡੀਆਂ ਦੀ, ਕਿਹੜੇ ਨਕੋਦਰ ਵਾਲੇ ਦੀ ਤੂੰ ਗੱਲ ਕਰਦਾ। ਇੱਕ ਵਾਰੀ ਖਾਂਬਰੇ 'ਚ ਆ ਕੇ ਵੇਖ ਲਈਂ, ਜਿੱਥੇ ਹਾਲੇਲੂਇਆ ਵਾਲੇ ਮੈਂ ਕਿਹਾ ਨਾਅਰੇ ਲੱਗਦੇ।